ਚਲੋ, ਹੋ ਗਈ।
ਚੇਅਰਮੈਨ ਸਾਹਿਬ, ਅਸੀਂ ਤੁਹਾਡਾ ਸਭ ਤੋਂ ਪਹਿਲਾਂ ਤਾਂ ਸਵਾਗਤ ਕਰਦੇ ਹਾਂ ਜੀ ਆਪਣੇ ਚੈਨਲ ਤੇ। ਤੁਹਾਡੇ ਤੋਂ ਅੱਜ FatehgarhSahib ਆਪਾਂ ਵਿਸ਼ੇਸ਼ ਤੌਰ ਤੇ ਨਤਮਸਤਕ ਹੋਏ ਹਾਂ ਜੀ ਗੁਰੂ ਸਾਹਿਬ ਦੇ ਚਰਨਾਂ 'ਚ। ਤੁਸੀਂ ਕੀ ਵਿਚਾਰ ਸਾਡੇ ਨਾਲ ਸ਼ੇਅਰ ਕਰਨਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਧੰਨਵਾਦ ਤੁਹਾਡਾ ਤੇ ਤੁਹਾਡੇ ਚੈਨਲ ਦਾ, ਤੁਸੀਂ ਅੱਜ ਇਸ ਵਧੀਆ ਮੌਕੇ ਦੇ ਉੱਤੇ ਪ੍ਰੈਸ ਕਵਰੇਜ ਕਰਨ ਆਏ ਹੋ ਸਾਡੀ। ਅੱਜ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਨੇ ਸਰ ਗੁਰਪ੍ਰੀਤ ਸਿੰਘ ਜੀਪੀ, ਲੋਕ ਸਭਾ ਦੇ ਵਾਸਤੇ ਸ਼੍ਰੀ FatehgarhSahib ਹਲਕੇ ਤੋਂ ਚੋਣ ਲੜ ਰਹੇ ਨੇ ਤੇ ਅੱਜ ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਕੇ, ਗੁਰੂ ਦੇ ਨਤਮਸਤਕ ਹੋ ਕੇ ਜੀਪੀ ਸਾਹਿਬ ਨੇ ਕਾਗਜ਼ ਭਰਨ ਆਏ ਨੇ। ਨਾਲ ਇਲਾਕੇ ਦੀ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਆਈ ਹੈ, ਸਾਡੀ ਪਾਰਟੀ ਦੇ ਵੱਡੇ ਅਹੁਦੇਦਾਰ ਆਏ ਨੇ, ਸਾਰੇ 9 ਦੇ 9 ਐਮਐਲਏ ਹਾਜ਼ਰ ਨੇ ਤੇ ਜੀਪੀ ਸਾਹਿਬ ਆਪ ਨਾਲ ਹਾਜ਼ਰ ਨੇ। ਸਾਡੀ ਪਾਰਟੀ ਦੇ ਵੱਡੇ ਅਹੁਦੇਦਾਰ ਵੀ ਜਿਹੜੇ ਆਏ ਨੇ, ਉਹ ਸਾਰਿਆਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਆਪਣੇ ਆਪਣੇ ਅਰਦਾਸ ਕੀਤੀ ਹੈ ਤੇ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਤੇ ਸਰ ਗੁਰਪ੍ਰੀਤ ਸਿੰਘ ਉਹਨਾਂ ਦੀ ਚੜ੍ਹਦੀ ਕਲਾ ਵਾਸਤੇ, ਉਹਨਾਂ ਨੂੰ ਚੋਣ ਦੇ ਵਿੱਚ ਗੁਰੂ ਕਿਰਪਾ ਬਖਸ਼ਣ, ਕਾਮਯਾਬੀ ਬਖਸ਼ਣ, ਉਸ ਦੇ ਵਾਸਤੇ ਅਰਦਾਸ ਕੀਤੀ ਹੈ। ਤੇ ਲੱਗਦਾ ਹੈ ਕਿ ਜਿਸ ਤਰ੍ਹਾਂ ਲੋਕਾਂ ਦਾ ਰੁਝਾਨ ਆ, ਵੋਟਰਾਂ ਦਾ ਰੁਝਾਨ ਆ, ਵੱਡੀ ਗਿਣਤੀ ਦੇ ਵਿੱਚ ਵੋਟਰ ਆਪ ਮੁਹਾਰੇ ਆਏ ਨੇ, ਉੱਥੋਂ ਇਹ ਲੱਗਦਾ ਹੈ ਕਿ ਜੀਪੀ ਸਾਹਿਬ ਦੀ ਜਿਹੜੀ ਜਿੱਤ ਹੈ ਸਿਰਫ ਅਨਾਉਂਸ ਹੋਣੀ ਬਾਕੀ ਹੈ, ਲੱਗ ਰਹੀ ਹੈ ਕਿ ਜਿੱਤ ਕਲੀਅਰ ਹੈ।
ਚੇਅਰਮੈਨ ਸਾਹਿਬ, ਅਗਰ ਆਪਾਂ ਗੁਰਪ੍ਰੀਤ ਸਿੰਘ ਜੀ ਦੀ, ਆਪਣੇ ਜੋ ਕੈਂਡੀਡੇਟ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਅਗਰ ਆਪਾਂ ਪਾਸਟ ਦੀ ਗੱਲ ਕਰਦੇ ਹਾਂ ਤਾਂ ਤੁਸੀਂ ਕਿੰਨੀ ਚੰਗੀ ਤਰ੍ਹਾਂ ਜਾਣਦੇ ਹੋ ਜੀ ਉਹਨਾਂ ਨੂੰ?
ਸਰ ਗੁਰਪ੍ਰੀਤ ਸਿੰਘ ਜੀਪੀ ਸਾਡੇ ਨਾਲ ਦੇ ਹਲਕੇ ਬੱਸੀ ਪਠਾਣਾ ਤੋਂ ਪਹਿਲਾਂ ਐਮਐਲਏ ਰਹੇ ਨੇ।
ਜਦੋਂ ਐਮਐਲਏ ਰਹੇ ਨੇ, 5 ਸਾਲਾਂ ਦੇ ਵਿੱਚ ਇੱਕ ਵੀ ਛਿੱਟਾ ਜਿਹੜਾ ਹੈ ਉਹ ਜੀਪੀ ਸਾਹਿਬ ਦੇ ਉੱਪਰ ਅਸੀਂ ਕਦੇ ਦੇਖਿਆ ਨਹੀਂ। ਅਸੀਂ ਕਦੇ ਨਹੀਂ ਨੋਟ ਕੀਤਾ ਕਿ ਉਹਨਾਂ ਦੇ ਖਿਲਾਫ ਕੋਈ ਦੂਸ਼ਣਬਾਜ਼ੀ ਹੋਈ ਹੋਵੇ। ਉਹ ਸਰਕਾਰ ਦੇ ਵਿੱਚ ਵੀ ਰਹੇ ਨੇ, ਕਿਸੇ ਤਰ੍ਹਾਂ ਦਾ ਉਹਨਾਂ ਨੇ ਧੱਕਾ ਨਹੀਂ ਕੀਤਾ, ਕਿਸੇ ਤਰ੍ਹਾਂ ਦੀ ਕਰਪਸ਼ਨ ਨਹੀਂ ਕੀਤੀ। ਉਹ ਇੱਕ ਇਮਾਨਦਾਰ ਤੇ ਵਧੀਆ ਲੋਕਾਂ ਦੇ ਨਾਲ ਮੇਲ ਜੋਲ ਰੱਖਣ ਵਾਲੇ, ਮਿੱਠ ਬੋਲੜੇ ਉਮੀਦਵਾਰ ਜਿਹੜੇ ਆ ਉਹ ਆਮ ਆਦਮੀ ਪਾਰਟੀ ਨੇ ਦਿੱਤੇ ਆ। ਆਮ ਆਦਮੀ ਪਾਰਟੀ ਨੇ ਪਹਿਲਾਂ ਸਰਵੇ ਕਰਾਇਆ ਸੀ ਜੀਪੀ ਸਾਹਿਬ ਬਾਰੇ ਤੇ ਲੋਕਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸਰਵੇ ਜਿਹੜਾ ਉਹ ਕਾਮਯਾਬੀ ਵੱਲ ਗਿਆ ਸੀਗਾ। ਇਸੇ ਕਰਕੇ ਸਰ ਗੁਰਪ੍ਰੀਤ ਸਿੰਘ ਜੀਪੀ ਉਹਨਾਂ ਨੂੰ ਇੱਥੋਂ ਟਿਕਟ ਦਿੱਤੀ ਗਈ ਹੈ।
ਸਰਦਾਰ ਜੀ, ਜਿਹੜੀ ਆਪਣੇ ਅਗਰ ਆਪਾਂ ਆਮ ਪਾਰਟੀ ਦੀ ਗੱਲ ਕਰਦੇ ਹਾਂ, ਆਮ ਪਾਰਟੀ ਦੀ ਅਗਲੀ ਰਣਨੀਤੀ ਚੋਣਾਂ ਨੂੰ ਲੈ ਕੇ ਕੀ ਹੋਵੇਗੀ? ਤੁਸੀਂ ਕੀ ਵਿਚਾਰ ਸਾਡੇ ਨਾਲ ਸ਼ੇਅਰ ਕਰਨਾ ਚਾਹੋਗੇ?
ਲੋਕਾਂ ਦੇ ਵਿੱਚ ਅਸੀਂ ਜੋ 2 ਸਾਲਾਂ ਦੇ ਵਿੱਚ ਲੋਕਾਂ ਲਈ ਕੰਮ ਕੀਤਾ ਹੈ, ਲੋਕਾਂ ਦੇ ਨਾਲ ਜੋ ਅਸੀਂ ਇਲੈਕਸ਼ਨ ਤੋਂ ਪਹਿਲਾਂ 2022 ਤੋਂ ਵਾਅਦੇ ਕੀਤੇ ਸੀ, ਉਹਨਾਂ ਦੇ ਵਿੱਚੋਂ ਬਹੁਤੇ ਵਾਅਦੇ ਜਿਹੜੇ ਆ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਦੀ ਰਹਿਨੁਮਾਈ ਥੱਲੇ ਪੂਰਨ ਕੀਤੇ ਨੇ। ਸਭ ਤੋਂ ਵੱਡਾ ਜਿਹੜਾ ਅਸੀਂ ਕੰਮ ਕੀਤਾ ਹੈ ਕਿ ਬਿਨਾਂ ਕਿਸੇ ਪਾਰਟੀ ਬਾਜੀ ਤੋਂ, ਬਿਨਾਂ ਕਿਸੇ ਲੁੱਕ ਲਕੋਟ ਤੋਂ ਹਰ ਜਨਰਲ ਤੇ ਐਸਸੀ, ਬੀਸੀ ਸਾਰੀਆਂ ਕੈਟਾਗਰੀਜ਼ ਨੂੰ 600 ਯੂਨਿਟ ਬਿਜਲੀ ਜਿਹੜੀ ਹੈ ਉਹ ਮੁਫਤ ਕੀਤੀ ਹੈ, ਜਿਹਦੇ ਵਿੱਚ ਲਗਭਗ 80 ਤੋਂ 90% ਸਾਰਾ ਪੰਜਾਬ ਹੈ ਜਿਹੜਾ ਉਹ ਆਇਆ ਹੈ। 3 ਕਰੋੜ ਦੇ ਨੇੜੇ ਤੇੜੇ ਆਬਾਦੀ ਹੈ ਪੰਜਾਬ ਦੀ ਤੇ 80 90% ਲੋਕ ਜਿਹੜੇ ਨੇ ਉਹ ਸਾਰਿਆਂ ਨੂੰ ਇਸ ਗੱਲ ਦਾ ਲਾਹਾ ਮਿਲਿਆ ਹੈ। ਉਸ ਤੋਂ ਬਿਨਾਂ ਸਰ ਭਗਵੰਤ ਸਿੰਘ ਮਾਨ ਉਹਨਾਂ ਨੇ ਜ਼ਿਮੀਂਦਾਰਾਂ ਵਾਸਤੇ 24 ਘੰਟੇ ਜਿਹੜੀ ਹੈ ਬਿਜਲੀ ਉਹ ਮੋਟਰਾਂ ਦੇ ਉੱਤੇ ਚਾਲੂ ਕੀਤੀ ਹੈ। 24 ਘੰਟੇ ਕੁਦਰਤੀ ਪਾਣੀ ਜਿਹੜਾ ਨਹਿਰਾਂ ਤੋਂ ਅਸੀਂ ਕੱਢਿਆ, ਉਹ ਸੂਇਆਂ ਦੇ ਵਿੱਚ ਸੁੱਟਿਆ, ਸੂਇਆਂ 'ਚ ਪਾਇਆ ਤੇ ਕਿਸਾਨਾਂ ਨੂੰ ਉਹ ਪਾਣੀ ਜਿਹੜਾ ਪੂਰਾ ਮਿਲ ਰਿਹਾ। ਫਸਲਾਂ ਬੜੀ ਅੱਛੀ ਤਰੀਕੇ ਨਾਲ ਵਧ ਰਹੀਆਂ ਨੇ। ਸੜਕਾਂ ਅਸੀਂ ਬਹੁਤ ਵਧੀਆ ਢੰਗ ਨਾਲ ਨਵੀਂ ਤਕਨੀਕ ਨਾਲ ਬਣਾ ਰਹੇ ਹਾਂ। ਪੰਜਾਬ ਦੇ ਵਿੱਚ ਲਗਭਗ 22 ਦੇ ਕਰੀਬ ਟੋਲ ਪਲਾਜ਼ੇ ਸੀ, ਜਿਨ੍ਹਾਂ ਦੇ ਵਿੱਚੋਂ 14 ਟੋਲ ਪਲਾਜ਼ੇ ਜਿਹੜੇ ਆ ਉਹ ਭਗਵੰਤ ਮਾਨ ਸਰਕਾਰ ਨੇ ਬੰਦ ਕਰ ਦਿੱਤੇ ਆ, ਜਿਹੜੇ ਪਿਛਲੇ ਸਰਕਾਰਾਂ ਦੀ ਮਿਲੀ ਭੁਗਤ ਦੇ ਨਾਲ ਐਮਐਲਏ, ਮੰਤਰੀ ਤੇ ਉਹਨਾਂ ਦੇ ਲੀਡਰ ਸਾਹਿਬਾਨ ਖਾ ਰਹੇ ਸੀ ਪਿਛਲੀਆਂ ਪਾਰਟੀਆਂ ਦੇ। ਉਹ ਸਾਰੀ ਕਰਪਸ਼ਨ ਬੰਦ ਕਰਕੇ ਮਾਨ ਸਾਹਿਬ ਨੇ ਬਿਲਕੁਲ ਕਲੀਅਰ ਕੀਤੀ ਹੈ। ਮੁਹੱਲਾ ਕਲੀਨਿਕ ਲਗਭਗ 850 ਦੇ ਕਰੀਬ ਸਾਰੇ ਪੰਜਾਬ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਨੇ ਖੋਲ੍ਹੇ ਆ ਤੇ ਇਹ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਲੋਕਾਂ ਦੇ ਵਿੱਚ ਵਧੀਆ ਰੁਝਾਨ ਤੇ ਵਧੀਆ ਪਾਰਟੀ ਪ੍ਰਤੀ ਉਤਸ਼ਾਹ ਦੇਖਿਆ ਜਾ ਰਿਹਾ ਹੈ ਤੇ ਇਹਨਾਂ ਗੱਲਾਂ ਨੂੰ ਮੁੱਖ ਲੈ ਕੇ ਅਸੀਂ ਪੰਜਾਬ ਦੇ ਵਿੱਚ ਸਾਰੇ ਦੇ ਵਿੱਚ ਇਲੈਕਸ਼ਨ ਲੜ ਰਹੇ ਹਾਂ। ਤੇ ਲੋਕਾਂ ਨੂੰ ਜਿਹੜਾ ਪਤਾ ਲੱਗ ਗਿਆ ਕਿ ਹਸਪਤਾਲਾਂ ਦੇ ਵਿੱਚ ਪੂਰੀਆਂ ਦਵਾਈਆਂ, ਟੈਸਟ ਸਾਰੇ ਫ੍ਰੀ ਹੋ ਰਹੇ ਨੇ। ਸਾਰੇ ਹਸਪਤਾਲਾਂ ਦੇ ਉੱਤੋਂ ਜਿੰਨੀ ਦਵਾਈ ਹੈ, ਜਿੰਨੇ ਟੈਸਟ ਹੈ, ਉਹ ਸਾਰੇ ਬਿਲਕੁਲ ਮੁਫਤ ਦੇ ਵਿੱਚ ਕੀਤੇ ਜਾਂਦੇ ਆ। ਲੋਕਾਂ ਨੂੰ ਵਧੀਆ ਸਹੂਲਤਾਂ ਮਿਲ ਰਹੀਆਂ ਨੇ। ਮੁਹੱਲਾ ਕਲੀਨਿਕ ਸਾਡੇ ਵੱਡੀ ਕਾਮਯਾਬੀ ਜਿਹੜੀ ਆ ਉਹ ਦੇ ਰਹੇ ਨੇ, ਲੋਕਾਂ ਨੂੰ ਨਾਲ ਜੋੜ ਰਹੇ ਨੇ, ਜਿਹਦਾ ਸਾਨੂੰ ਲਾਭ ਮਿਲ ਰਿਹਾ ਹੈ। ਤੇ ਇਸ ਇਲੈਕਸ਼ਨ ਜਿਹੜੀ ਲੋਕ ਸਭਾ ਦੇ ਵਿੱਚ 1 ਜੂਨ ਨੂੰ ਹੋਣ ਜਾ ਰਹੀ ਹੈ, ਝਾੜੂ ਦਾ ਚੋਣ ਨਿਸ਼ਾਨ ਦਾ ਬਟਨ ਦੱਬ ਕੇ ਲੋਕ ਵੱਡੀ ਕਾਮਯਾਬੀ ਸਰ ਗੁਰਪ੍ਰੀਤ ਸਿੰਘ ਜੀਪੀ ਉਹਨਾਂ ਨੂੰ ਦੇਣਗੇ। ਪੰਜਾਬ ਦੇ ਵਿੱਚ 13-0 ਦਾ ਸਾਨੂੰ ਜਿਹੜਾ ਟਾਰਗੇਟ ਦਿੱਤਾ ਮੁੱਖ ਮੰਤਰੀ ਪੰਜਾਬ ਨੇ, ਉਹਨੂੰ ਅਚੀਵ ਕਰਨ ਦੇ ਵਾਸਤੇ ਆਮ ਆਦਮੀ ਪਾਰਟੀ ਦਾ ਇੱਕ ਇੱਕ ਵਰਕਰ ਸਿਰ ਧੜ ਦੀ ਬਾਜ਼ੀ ਲਾਏਗਾ। ਇੱਕ ਇੱਕ ਵਰਕਰ, ਹਰ ਘਰ ਦੇ ਵਿੱਚ ਅਸੀਂ ਜਾ ਰਹੇ ਹਾਂ। ਅਜੇ ਤੱਕ ਸਾਡੇ ਏਰੀਏ ਦੇ ਵਿੱਚ ਭਾਜਪਾ ਵੱਲੋਂ ਕੋਈ ਅਨਾਉਂਸ ਕੀਤਾ ਹੀ ਨਹੀਂ ਗਿਆ ਉਮੀਦਵਾਰ। ਦੂਜੀਆਂ ਪਾਰਟੀਆਂ ਨੇ ਫੇਲ ਉਮੀਦਵਾਰ ਅਨਾਉਂਸ ਕੀਤੇ ਨੇ। ਸਰਦਾਰ ਅਮਰ ਸਿੰਘ ਪਿਛਲੀ ਪਾਰਟੀ ਕਾਂਗਰਸ ਪਾਰਟੀ ਦੇ 5 ਸਾਲ ਪਹਿਲਾਂ ਉਮੀਦਵਾਰ ਵੀ ਰਹੇ ਤੇ ਐਮਪੀ ਵੀ ਜਿੱਤੇ ਉਹ, ਲੇਕਿਨ 5 ਸਾਲਾਂ 'ਚ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ, ਲੋਕ ਉਹਨਾਂ ਨੂੰ ਪਛਾਣਦੇ ਤੱਕ ਨਹੀਂ। ਤੇ ਦੂਜੀ ਪਾਰਟੀ ਜਿਹੜੀ ਹੈ, ਖਾਲਸਾ ਜੀ ਨੇ ਜਿਹੜੇ ਬਿਕਰਮਜੀਤ ਸਿੰਘ ਖਾਲਸਾ, ਉਹਨਾਂ ਸਾਰਿਆਂ ਨੇ ਜਿਹੜਾ ਹੈ
ਚੇਅਰਮੈਨ ਸਾਹਿਬ, ਲਾਸਟ ਦੇ ਵਿੱਚ ਤੁਸੀਂ ਕੋਈ ਪੰਜਾਬ ਨੂੰ, ਪੰਜਾਬੀਅਤ ਨੂੰ ਮੈਸੇਜ ਦੇਣਾ ਚਾਹੋਗੇ?
ਮੈਸੇਜ ਪੰਜਾਬ ਦੇ ਲੋਕਾਂ ਨੂੰ ਇਹੀ ਹੈ ਜੀ, ਜਦੋਂ ਤੁਹਾਨੂੰ ਇੰਨੇ ਸਮੇਂ ਤੋਂ ਬਾਅਦ ਵਧੀਆ ਸਰਕਾਰ ਮਿਲੀ ਹੈ ਤਾਂ ਇਹ ਸਰਕਾਰ ਦਾ ਸਾਥ ਦੇਣਾ, ਸਰ ਭਗਵੰਤ ਸਿੰਘ ਮਾਨ ਉਹਨਾਂ ਨੂੰ ਕਾਮਯਾਬੀ ਦੇਣੀ ਸਾਰੇ ਪੰਜਾਬੀਆਂ ਦਾ ਫਰਜ਼ ਬਣਦਾ ਹੈ। ਜੇ ਪੰਜਾਬ ਦੇ ਲੋਕ ਜਿਹੜੀਆਂ ਸਹੂਲਤਾਂ ਸਾਨੂੰ ਮਿਲ ਰਹੀਆਂ ਨੇ, ਪੰਜਾਬ ਦੇ ਵਿੱਚ ਮੁਫਤ ਬਿਜਲੀ ਮਿਲ ਰਹੀ ਹੈ, ਪੰਜਾਬ ਦੇ ਵਿੱਚ ਹਸਪਤਾਲਾਂ ਦੇ ਵਿੱਚ ਫ੍ਰੀ ਦਵਾਈਆਂ ਮਿਲ ਰਹੀਆਂ ਨੇ, ਇਲਾਜ ਫ੍ਰੀ ਮਿਲ ਰਿਹਾ ਹੈ ਤੇ ਸਾਰੀ ਸਿੱਖਿਆ ਨੀਤੀ ਜਿਹੜੀ ਹੈ ਉਹ ਫ੍ਰੀ ਦੇ ਵਿੱਚ ਲੋਕਾਂ ਨੂੰ ਵਧੀਆ ਸਕੂਲਾਂ 'ਚ ਪੜ੍ਹਾਈ ਮਿਲ ਰਹੀ ਹੈ, ਤੇ ਲੋਕਾਂ ਨੂੰ ਚਾਹੀਦਾ ਹੈ ਕਿ ਆਮ ਆਦਮੀ ਪਾਰਟੀ ਦਾ ਸਾਥ ਦੇਣ ਤੇ ਆਮ ਆਦਮੀ ਪਾਰਟੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ 13 ਦੇ 13 ਐਮਪੀ ਜਿਹੜੇ ਆ ਮੈਂਬਰ ਪਾਰਲੀਮੈਂਟ, ਉਹ ਲੋਕ ਸਭਾ ਦੇ ਵਿੱਚ ਭੇਜਣ, ਤਾਂ ਕਿ ਲੋਕ ਸਭਾ ਦੇ ਵਿੱਚ ਉਹ 13 ਦੇ 13 ਭਗਵੰਤ ਮਾਨ ਦੀ ਬਾਂਹ ਬਣ ਕੇ ਉੱਥੇ ਪੰਜਾਬ ਲਈ ਕੰਮ ਕਰ ਸਕਣ, ਪੰਜਾਬ ਦਾ ਰੋਕਿਆ ਪੈਸਾ ਜਿਹੜਾ ਹੈ, ਉਸ ਨੂੰ ਲਿਆ ਸਕਣ। ਬਹੁਤ ਬਹੁਤ ਧੰਨਵਾਦ ਕਰਦਾ ਹੋਇਆ ਮੈਂ ਪੰਜਾਬੀਆਂ ਨੂੰ ਇਹੀ ਅਪੀਲ ਕਰਦਾ।
ਬਹੁਤ ਮਿਹਰਬਾਨੀ ਜੀ, ਕੀਮਤੀ ਸਮਾਂ ਦੇਣ ਦਾ।
Thank you ਜੀ, thank you.